ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ, ਕਿਉਂਕਿ ਵਾਰ-ਵਾਰ ਆਪਣੇ ਸਿੱਧੂ ਨੂੰ ਯਾਦ ਕਰ ਰਹੇ ਨੇ। ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦੀਆਂ। ਤਾਂ ਮਾਂ ਚਰਨ ਕੌਰ ਬੇਹੱਦ ਭਾਵੁਕ ਨੇ। ਤੁਸੀਂ ਸ਼ਾਇਦ ਤਸਵੀਰਾਂ ਵੇਖ ਸਕਦੇ ਹੋ ਕਿ ਮਾਂ ਦਾ ਕੀ ਹਾਲ ਹੋ ਰਿਹਾ ਹੈ। ਸ਼ਾਇਦ ਉਹਨਾਂ ਦਾ ਦਰਦ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਮਾਂ ਚਰਨ ਕੌਰ ਇਸ ਵੇਲੇ ਬੇਹੱਦ ਭਾਵੁਕ ਨੇ। ਗੋਦੀ 'ਚ ਨਿੱਕਾ ਸਿੱਧੂ ਹੈ, ਜੋ ਕਿ ਵਾਰ-ਵਾਰ ਆਪਣੀ ਮਾਂ ਦੇ ਮੂੰਹ ਵੱਲ ਵੇਖ ਰਿਹਾ ਹੈ ਕਿ ਆਖਿਰ ਅੱਜ ਕੀ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਉਹ ਕਾਲਾ ਦਿਨ ਹੈ, ਉਨੱਤੀ ਮਈ, ਜਦ ਸਿੱਧੂ ਮੂਸੇਵਾਲਾ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਤਾਂ ਸ਼ਾਮ ਪੰਜ ਵਜੇ ਦੀ ਉਹ ਜੋ ਘੜੀ ਆਉਣੀ ਹੈ, ਤਾਂ ਮਾਂ ਪਿਓ ਦਾ ਦੁੱਖ ਨਹੀਂ ਬਰਦਾਸ਼ਤ ਕੀਤਾ ਜਾਣਾ, ਕਿਉਂਕਿ ਉਹੀ ਸਮਾਂ ਜਦ ਮੂਸੇਵਾਲਾ ਆਪਣੀ ਹਵੇਲੀ ਦੇ ਵਿੱਚੋਂ ਨਿਕਲਦਾ ਤੇ ਮੁੜ ਕੇ ਜਿਉਂਦਾ ਵਾਪਸ ਨਹੀਂ ਆਉਂਦਾ। ਤਾਂ ਸਾਢੇ ਪੰਜ ਕੁ ਵਜੇ ਦੇ ਕਰੀਬ ਜਿਹੜੀ ਹੈ ਉਹ ਖਬਰ ਇੱਕ ਟੀਵੀ ਚੈਨਲ ਤੇ ਆਉਂਦੀ ਹੈ, ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇੰਟਰਨੈਸ਼ਨਲ ਸਟਾਰ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਪੰਜਾਬ ਦਾ ਉਹ ਗੱਭਰੂ ਜਿਸ ਨੇ ਇੰਟਰਨੈਸ਼ਨਲ ਸਟਾਰ ਬਣ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਸਿੱਧੂ ਮੂਸੇਵਾਲਾ ਸ਼ਾਇਦ ਅੱਜ ਮਾਪਿਆਂ ਨੂੰ ਭੁਲਾਇਆ ਵੀ ਨਹੀਂ ਭੁੱਲਦਾ ਤੇ ਨਾ ਹੀ ਉਹ ਆਪਣੇ ਫੈਨਸ ਨੂੰ, ਕਿਉਂਕਿ ਅੱਜ ਵੀ ਉਸਦੇ ਫੈਨ ਉਸੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ। ਤੇ ਇੱਥੇ ਪਹੁੰਚੀ ਭੀੜ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੂਸੇਵਾਲੇ ਨੇ ਆਖਿਰ ਆਪਣੀ ਜ਼ਿੰਦਗੀ ਦੇ ਵਿੱਚ ਕੀ ਖੱਟਿਆ ਸੀ। ਤੇ ਅੱਜ ਦਾ ਉਹ ਦਿਨ, ਉਸ ਮਨਹੂਸ ਕਾਲੇ ਦਿਨ ਨੂੰ ਮਾਤਾ ਪਿਤਾ ਵੀ ਕੋਸਦੇ ਨੇ, ਜਿਸ ਦਿਨ ਉਹਨਾਂ ਦਾ ਸਿੱਧੂ ਉਹਨਾਂ ਦੇ ਕੋਲੋਂ ਖੋਹ ਲਿਆ ਜਾਂਦਾ ਹੈ। ਵੈਰੀਆਂ ਨੇ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲੇ ਦਾ ਸ਼ਰੇਆਮ ਕਤਲ ਕੀਤਾ ਸੀ। ਤਾਂ ਆਪਣੀ ਉਸ ਥਾਰ ਉੱਤੇ ਲਾਸਟ ਰਾਈਡ ਦੇ ਵਿੱਚ ਨਿਕਲਿਆ ਸੀ ਸਿੱਧੂ ਮੂਸੇਵਾਲਾ ਮੁੜ ਘਰ ਵਾਪਸ ਨਹੀਂ ਪਰਤਿਆ। ਪਰ ਅੱਜ ਮਾਂ ਚਰਨ ਕੌਰ ਕਾਫੀ ਭਾਵੁਕ ਨੇ, ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ। ਉਹਨਾਂ ਦਾ ਦਰਦ ਅਸੀਂ ਬਿਆਨ ਨਹੀਂ ਕਰ ਸਕਦੇ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਉਸ ਮਾਂ ਦੇ ਉੱਤੇ ਅੱਜ ਕੀ ਬੀਤ ਰਹੀ ਹੈ। ਉਹ ਪੁੱਤ ਜਿਸ ਨੇ ਮਾਂ-ਬਾਪ ਨੂੰ ਇਹ ਕਿਹਾ ਸੀ ਕਿ ਮਾਂ, ਮੈਂ ਇੰਨੇ ਜੋਗਾ ਹੋ ਗਿਆ ਕਿ ਹੁਣ ਹਰ ਇੱਕ ਖੁਸ਼ੀ ਤੁਹਾਡੇ ਕਦਮਾਂ 'ਚ ਰੱਖ ਸਕਦਾ, ਤੇ ਸ਼ਾਇਦ ਮੂਸੇਵਾਲਾ ਉਹ ਸਭ ਕੁਝ ਪੂਰਾ ਵੀ ਕਰ ਗਿਆ। ਅੱਜ ਹਰ ਇੱਕ ਖੁਸ਼ੀ ਹੈ ਮਾਪਿਆਂ ਕੋਲ, ਐਸ਼ੋ ਆਰਾਮ ਜ਼ਰੂਰ ਹੈ, ਪਰ ਮਾਤਾ ਪਿਤਾ ਕੋਲ ਸਿੱਧੂ ਮੂਸੇਵਾਲਾ ਨਹੀਂ। ਸਭ ਚੀਜ਼ਾਂ ਤਾਂ ਮਾਤਾ ਪਿਤਾ ਦੇ ਕੋਲ ਨੇ, ਪਰ ਸਿੱਧੂ ਮੂਸੇਵਾਲਾ ਨਹੀਂ। ਤਾਂ ਸਭ ਚੀਜ਼ਾਂ ਮਾਤਾ ਪਿਤਾ ਨੇ ਕੀ ਕਰਨੀਆਂ ਨੇ ਜਦ ਉਹਨਾਂ ਦਾ ਸ਼ੁਭ ਹੀ ਉਹਨਾਂ ਦੇ ਕੋਲ ਨਹੀਂ। ਹਾਲਾਂਕਿ ਨਿੱਕਾ ਸਿੱਧੂ ਜਿਹੜਾ ਹੈ ਉਹ ਮੌਜੂਦ ਹੈ, ਪਰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਮਾਂ-ਬਾਪ ਨੂੰ ਭੁਲਾਇਆ ਨਹੀਂ ਭੁੱਲ ਰਿਹਾ। ਮਾਂ ਚਰਨ ਕੌਰ ਦੀਆਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਹੰਝੂ ਨਹੀਂ ਰੁਕ ਰਹੇ ਤੇ ਉਹ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ। ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ, ਕਿਉਂਕਿ ਵਾਰ-ਵਾਰ ਆਪਣੇ ਸਿੱਧੂ ਨੂੰ ਯਾਦ ਕਰ ਰਹੇ ਨੇ। ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਦੀਆਂ। ਤਾਂ ਮਾਂ ਚਰਨ ਕੌਰ ਬੇਹੱਦ ਭਾਵੁਕ ਨੇ। ਤੁਸੀਂ ਸ਼ਾਇਦ ਤਸਵੀਰਾਂ ਵੇਖ ਸਕਦੇ ਹੋ ਕਿ ਮਾਂ ਦਾ ਕੀ ਹਾਲ ਹੋ ਰਿਹਾ ਹੈ। ਸ਼ਾਇਦ ਉਹਨਾਂ ਦਾ ਦਰਦ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਮਾਂ ਚਰਨ ਕੌਰ ਇਸ ਵੇਲੇ ਬੇਹੱਦ ਭਾਵੁਕ ਨੇ। ਗੋਦੀ 'ਚ ਨਿੱਕਾ ਸਿੱਧੂ ਹੈ ਜੋ ਕਿ ਵਾਰ-ਵਾਰ ਆਪਣੀ ਮਾਂ ਦੇ ਮੂੰਹ ਵੱਲ ਵੇਖ ਰਿਹਾ ਹੈ ਕਿ ਆਖਿਰ ਅੱਜ ਕੀ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਉਹ ਕਾਲਾ ਦਿਨ ਹੈ, ਉਨੱਤੀ ਮਈ, ਜਦ ਸਿੱਧੂ ਮੂਸੇਵਾਲਾ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਤਾਂ ਸ਼ਾਮ ਪੰਜ ਵਜੇ ਦੀ ਉਹ ਜੋ ਘੜੀ ਆਉਣੀ ਹੈ ਤਾਂ ਮਾਂ ਪਿਓ ਦਾ ਦੁੱਖ ਨਹੀਂ ਬਰਦਾਸ਼ਤ ਕੀਤਾ ਜਾਣਾ, ਕਿਉਂਕਿ ਉਹੀ ਸਮਾਂ ਜਦ ਮੂਸੇਵਾਲਾ ਆਪਣੀ ਹਵੇਲੀ ਦੇ ਵਿੱਚੋਂ ਨਿਕਲਦਾ ਤੇ ਮੁੜ ਕੇ ਜਿਉਂਦਾ ਵਾਪਸ ਨਹੀਂ ਆਉਂਦਾ। ਤਾਂ ਸਾਢੇ ਪੰਜ ਕੁ ਵਜੇ ਦੇ ਕਰੀਬ ਜਿਹੜੀ ਹੈ ਉਹ ਖਬਰ ਇੱਕ ਟੀਵੀ ਚੈਨਲ ਤੇ ਆਉਂਦੀ ਹੈ, ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇੰਟਰਨੈਸ਼ਨਲ ਸਟਾਰ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਪੰਜਾਬ ਦਾ ਉਹ ਗੱਭਰੂ ਜਿਸ ਨੇ ਇੰਟਰਨੈਸ਼ਨਲ ਸਟਾਰ ਬਣ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਸਿੱਧੂ ਮੂਸੇਵਾਲਾ ਸ਼ਾਇਦ ਅੱਜ ਮਾਪਿਆਂ ਨੂੰ ਭੁਲਾਇਆ ਵੀ ਨਹੀਂ ਭੁੱਲਦਾ ਤੇ ਨਾ ਹੀ ਉਹ ਆਪਣੇ ਫੈਨਸ ਨੂੰ, ਕਿਉਂਕਿ ਅੱਜ ਵੀ ਉਸਦੇ ਫੈਨ ਉਸੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ। ਤੇ ਇੱਥੇ ਪਹੁੰਚੀ ਭੀੜ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਮੂਸੇਵਾਲੇ ਨੇ ਆਖਿਰ ਆਪਣੀ ਜ਼ਿੰਦਗੀ ਦੇ ਵਿੱਚ ਕੀ ਖੱਟਿਆ ਸੀ। ਤੇ ਅੱਜ ਦਾ ਉਹ ਦਿਨ, ਉਸ ਮਨਹੂਸ ਕਾਲੇ ਦਿਨ ਨੂੰ ਮਾਤਾ ਪਿਤਾ ਵੀ ਕੋਸਦੇ ਨੇ, ਜਿਸ ਦਿਨ ਉਹਨਾਂ ਦਾ ਸਿੱਧੂ ਉਹਨਾਂ ਦੇ ਕੋਲੋਂ ਖੋਹ ਲਿਆ ਜਾਂਦਾ ਹੈ। ਵੈਰੀਆਂ ਨੇ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲੇ ਦਾ ਸ਼ਰੇਆਮ ਕਤਲ ਕੀਤਾ ਸੀ। ਤਾਂ ਆਪਣੀ ਉਸ ਥਾਰ ਉੱਤੇ ਲਾਸਟ ਰਾਈਡ ਦੇ ਵਿੱਚ ਨਿਕਲਿਆ ਸੀ ਸਿੱਧੂ ਮੂਸੇਵਾਲਾ ਮੁੜ ਘਰ ਵਾਪਸ ਨਹੀਂ ਪਰਤਿਆ। ਪਰ ਅੱਜ ਮਾਂ ਚਰਨ ਕੌਰ ਕਾਫੀ ਭਾਵੁਕ ਨੇ, ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ। ਉਹਨਾਂ ਦਾ ਦਰਦ ਅਸੀਂ ਬਿਆਨ ਨਹੀਂ ਕਰ ਸਕਦੇ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਉਸ ਮਾਂ ਦੇ ਉੱਤੇ ਅੱਜ ਕੀ ਬੀਤ ਰਹੀ ਹੈ। ਉਹ ਪੁੱਤ ਜਿਸ ਨੇ ਮਾਂ-ਬਾਪ ਨੂੰ ਇਹ ਕਿਹਾ ਸੀ ਕਿ ਮਾਂ, ਮੈਂ ਇੰਨੇ ਜੋਗਾ ਹੋ ਗਿਆ ਕਿ ਹੁਣ ਹਰ ਇੱਕ ਖੁਸ਼ੀ ਤੁਹਾਡੇ ਕਦਮਾਂ 'ਚ ਰੱਖ ਸਕਦਾ, ਤੇ ਸ਼ਾਇਦ ਮੂਸੇਵਾਲਾ ਉਹ ਸਭ ਕੁਝ ਪੂਰਾ ਵੀ ਕਰ ਗਿਆ। ਅੱਜ ਹਰ ਇੱਕ ਖੁਸ਼ੀ ਹੈ ਮਾਪਿਆਂ ਕੋਲ, ਐਸ਼ੋ ਆਰਾਮ ਜ਼ਰੂਰ ਹੈ, ਪਰ ਮਾਤਾ ਪਿਤਾ ਕੋਲ ਸਿੱਧੂ ਮੂਸੇਵਾਲਾ ਨਹੀਂ। ਸਭ ਚੀਜ਼ਾਂ ਤਾਂ ਮਾਤਾ ਪਿਤਾ ਦੇ ਕੋਲ ਨੇ, ਪਰ ਸਿੱਧੂ ਮੂਸੇਵਾਲਾ ਨਹੀਂ। ਤਾਂ ਸਭ ਚੀਜ਼ਾਂ ਮਾਤਾ ਪਿਤਾ ਨੇ ਕੀ ਕਰਨੀਆਂ ਨੇ ਜਦ ਉਹਨਾਂ ਦਾ ਸ਼ੁਭ ਹੀ ਉਹਨਾਂ ਦੇ ਕੋਲ ਨਹੀਂ। ਹਾਲਾਂਕਿ ਨਿੱਕਾ ਸਿੱਧੂ ਜਿਹੜਾ ਹੈ ਉਹ ਮੌਜੂਦ ਹੈ, ਪਰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਮਾਂ-ਬਾਪ ਨੂੰ ਭੁਲਾਇਆ ਨਹੀਂ ਭੁੱਲ ਰਿਹਾ। ਮਾਂ ਚਰਨ ਕੌਰ ਦੀਆਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਹੰਝੂ ਨਹੀਂ ਰੁਕ ਰਹੇ ਤੇ ਉਹ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ।